ਚਾਹੇ ਤੁਹਾਡੀ ਸਕੀ ਮਾਂ ਹੋਵੇ, ਭੈਣ ਹੋਵੇ, ਭਰਾ ਹੋਵੇ ਤੇ ਚਾਹੇ ਸਕਾ ਪਿਓ ਕਿਉਂ ਨਾ ਹੋਵੇ, ਉਹਨਾਂ ਤੋਂ ਵੀ ਇਹ ਦੋ ਚੀਜ਼ਾਂ ਕਦੀ ਨਾ ਲਿਓ, ਨਹੀਂ ਤਾਂ ਉਹਨਾਂ ਦੇ ਸਾਰੇ ਕਸ਼ਟ ਤੁਹਾਡੇ ਤੇ ਆ ਜਾਣਗੇ। ਤੇ ਰਹੀ ਗੱਲ ਆਪਣੇ ਦੋਸਤਾਂ ਤੋਂ, ਰਿਸ਼ਤੇਦਾਰਾਂ ਤੋਂ ਇਹ ਚੀਜ਼ ਲੈਣ ਬਾਰੇ ਸੋਚਣ ਦੀ, ਇਹ ਗਲਤੀ ਵੀ ਨਾ ਕਰਿਓ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਆਪਾਂ ਅਕਸਰ ਹੀ ਆਪਣੇ ਦੋਸਤਾਂ ਤੋਂ, ਰਿਸ਼ਤੇਦਾਰਾਂ ਤੋਂ ਤੇ ਅਨਨੋਨ ਇਨਸਾਨਾਂ ਤੋਂ, ਜਿਨ੍ਹਾਂ ਨੂੰ ਆਪਾਂ ਜਾਣਦੇ ਤੱਕ ਨਹੀਂ, ਉਹਨਾਂ ਤੋਂ ਵੀ ਇਹ ਚੀਜ਼ ਲੈ ਲੈਂਦੇ ਹਾਂ ਤੇ ਆਪਣੇ ਘਰ ਲਿਆਉਂਦੇ ਹਾਂ। ਤੇ ਫਿਰ ਜਦੋਂ ਉਹਨਾਂ ਦੇ ਕਸ਼ਟ ਆਪਣੇ ਤੇ ਆਉਂਦੇ ਨੇ ਤੇ ਫਿਰ ਆਪਾਂ ਰੋਂਦੇ ਹਾਂ ਕਿ ਰੱਬਾ ਤੂੰ ਸਾਨੂੰ ਹੀ ਕਸ਼ਟ ਦੇ ਰਿਹਾ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਉਸ ਚੀਜ਼ ਬਾਰੇ ਜੋ ਆਪਾਂ ਕਿਸੇ ਤੋਂ ਵੀ ਨਹੀਂ ਲੈਣੀ, ਤੇ ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਨ੍ਹਾਂ ਨੇ ਇਹ ਗਲਤੀ ਕਰ ਦਿੱਤੀ ਹੈ, ਇਹ ਚੀਜ਼ ਲੋਕਾਂ ਤੋਂ ਲੈ ਲਈ ਹੈ, ਉਹ ਇਹ ਗਲਤੀ ਕਿਵੇਂ ਸੁਧਾਰਨ ਤਾਂ ਜੋ ਉਹਨਾਂ ਤੇ ਕਸ਼ਟ ਆਉਣੇ ਬੰਦ ਹੋ ਜਾਣ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਦੋਨੋਂ ਚੀਜ਼ਾਂ ਬਹੁਤ ਹੀ ਖਾਸ ਨੇ, ਇਹ ਦੋ ਚੀਜ਼ਾਂ ਤੁਸੀਂ ਕਦੀ ਵੀ ਕਿਸੇ ਤੋਂ ਨਹੀਂ ਲੈਣੀਆਂ, ਪਰ ਜੋ ਦੂਸਰੀ ਚੀਜ਼ ਹੈ ਉਹਨੂੰ ਧਿਆਨ ਨਾਲ ਸੁਣਿਓ। ਇਹ ਤੁਹਾਨੂੰ ਚਲਾਕ ਲੋਕ ਅਕਸਰ ਹੀ ਦੇਣਗੇ ਤੇ ਤੁਸੀਂ ਭੋਲੇ ਭਾਲੇ ਲੋਕ ਉਹਦੇ ਵਿੱਚ ਫਸ ਕੇ ਉਹ ਚੀਜ਼ ਲੈ ਆਉਂਗੇ। ਇਸ ਕਰਕੇ ਆਪਾਂ ਉਸ ਦੀ ਗੱਲ ਦੂਸਰੇ ਨੰਬਰ ਤੇ ਕਰਾਂਗੇ। ਗੱਲ ਕਰਦੇ ਹਾਂ ਪਹਿਲੀ ਚੀਜ਼ ਦੀ। ਪਹਿਲੀ ਚੀਜ਼ ਹੈ ਪੈਸੇ। ਹੁਣ ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਪੈਸੇ ਤਾਂ ਆਪਾਂ ਕਿਸੇ ਤੋਂ ਲੈ ਹੀ ਲੈਂਦੇ ਹਾਂ, ਉਧਾਰ ਵੀ ਲੈ ਲੈਂਦੇ ਹਾਂ। ਪੈਸੇ ਕਿਸੇ ਤੋਂ ਉਧਾਰ ਲੈਣੇ ਮਾੜੀ ਗੱਲ ਨਹੀਂ, ਪੈਸੇ ਸਾਰੇ ਹੀ ਲੈਂਦੇ ਨੇ, ਪਰ ਕਿਸੇ ਦਾ ਹੱਕ ਮਾਰਨਾ, ਕਿਸੇ ਦਾ ਹੱਕ ਮਾਰ ਕੇ ਆਪਣੇ ਘਰ ਲੈ ਕੇ ਆਉਣਾ, ਇਹ ਬਹੁਤ ਮਾੜੀ ਗੱਲ ਹੈ। ਜਦੋਂ ਇਨਸਾਨ ਨੂੰ ਆਪਾਂ ਬੇਵਕੂਫ ਬਣਾ ਦਿੰਦੇ ਹਾਂ ਤੇ ਉਹ ਇਨਸਾਨ ਅੱਗੋਂ ਆਪਾਂ ਨੂੰ ਬੇਵਕੂਫ ਬਣ ਕੇ ਆਪਣੀ ਮਿਹਨਤ ਦੀ ਕਮਾਈ ਪੈਸੇ ਦੇ ਦਿੰਦਾ ਹੈ। ਪਹਿਲਾਂ ਤਾਂ ਆਪਾਂ ਬਹੁਤ ਖੁਸ਼ ਹੁੰਦੇ ਹਾਂ ਕਿ ਆਪਾਂ ਨੂੰ ਉਸਨੇ ਪੈਸੇ ਦੇ ਦਿੱਤੇ, ਪਰ ਇੱਕ ਗੱਲ ਯਾਦ ਰੱਖਿਓ, ਚਾਹੇ ਉਹ ਬੇਵਕੂਫ ਬਣ ਕੇ ਆਪਾਂ ਨੂੰ ਪੈਸੇ ਦੇ ਰਿਹਾ, ਇੱਕ ਵਾਰ ਤਾਂ ਆਪਾਂ ਉਹ ਪੈਸੇ ਵਰਤ ਲਾਂਗੇ, ਪਰ ਫਿਰ ਉਹ ਪੈਸੇ 10 ਗੁਣਾ ਹੋ ਕੇ ਨਿਕਲਣਗੇ। ਇਹ ਗੱਲ ਜ਼ਰੂਰ ਯਾਦ ਰੱਖਿਓ। ਇਸ ਕਰਕੇ ਕਦੀ ਵੀ ਕਿਸੇ ਦੇ ਹੱਕ ਦੇ ਪੈਸੇ ਆਪਾਂ ਨਹੀਂ ਲੈਣੇ, ਆਪਾਂ ਸਿਰਫ ਆਪਣੀ ਮਿਹਨਤ ਦੀ ਕਮਾਈ ਰੱਖਣੀ ਹੈ। ਆਪਾਂ ਆਪਣੀ ਮਿਹਨਤ ਦੀ ਕਮਾਈ ਰੱਖਾਂਗੇ, ਉਹਦੇ ਵਿੱਚ ਹੀ ਮਾਲਕ ਆਪਾਂ ਨੂੰ ਰੰਗ ਭਾਗ ਲਾ ਦੇਗਾ। ਇਸ ਚੀਜ਼ ਦਾ ਧਿਆਨ ਰੱਖਿਓ। ਇਹ ਤਾਂ ਸੀ ਪਹਿਲੀ ਚੀਜ਼। ਹੁਣ ਗੱਲ ਕਰਦੇ ਹਾਂ ਦੂਸਰੀ ਚੀਜ਼ ਦੀ। ਇਸ ਚੀਜ਼ ਨੂੰ ਧਿਆਨ ਨਾਲ ਸੁਣਿਓ ਤੇ ਆਪਣੀ ਜ਼ਿੰਦਗੀ ਵਿੱਚ ਇਹ ਗਲਤੀ ਕਦੀ ਵੀ ਨਾ ਕਰਿਓ। ਉਹ ਦੂਸਰੀ ਚੀਜ਼ ਹੈ ਕਿਸੇ ਤੋਂ ਬਦਦੁਆ ਲੈਣੀ। ਆਪਾਂ ਕੀ ਕਰਦੇ ਹਾਂ, ਕਿਸੇ ਨੂੰ ਕੋਈ ਮਾੜੇ ਬੋਲ ਬੋਲਦੇ ਹਾਂ। ਜਦੋਂ ਕਿਸੇ ਨੂੰ ਮਾੜੇ ਬੋਲ ਬੋਲਦੇ ਹਾਂ, ਉਹਦਾ ਦਿਲ ਦੁਖਾਉਂਦੇ ਹਾਂ, ਤਾਂ ਫਿਰ ਉਹ ਇਨਸਾਨ ਆਪਾਂ ਨੂੰ ਦਿਲ ਤੋਂ ਬਦਦੁਆ ਦਿੰਦਾ ਹੈ। ਤੇ ਇੱਕ ਗੱਲ ਯਾਦ ਰੱਖਿਓ, ਦਿਲ ਤੋਂ ਨਿਕਲੀ ਹੋਈ ਬਦਦੁਆ ਰੱਬ ਜ਼ਰੂਰ ਸੁਣਦਾ ਹੈ। ਜਦੋਂ ਕੋਈ ਦੁਖੀ ਹੋ ਕੇ ਆਪਾਂ ਨੂੰ ਬਦਦੁਆ ਦਿੰਦਾ ਹੈ, ਫਿਰ ਉਹ ਕਿਤੇ ਨਾ ਕਿਤੇ ਜ਼ਰੂਰ ਕੰਮ ਕਰਦੀ ਹੈ ਤੇ ਫਿਰ ਆਪਣੇ ਤੱਪੜ ਰੁਲ ਜਾਂਦੇ ਨੇ। ਇਸ ਕਰਕੇ ਆਪਣੇ ਮਾਂ-ਬਾਪ ਦਾ, ਆਪਣੇ ਭੈਣ ਭਰਾ ਦਾ ਕਦੀ ਵੀ ਦਿਲ ਨਾ ਦੁਖਾਇਓ, ਉਹਨਾਂ ਤੋਂ ਕਦੀ ਵੀ ਬਦਦੁਆ ਨਾ ਲਿਓ। ਇੱਕ ਵਾਰੀ ਇੱਕ ਸਾਧੂ ਸੰਤ ਸੀਗੇ, ਉਹਨਾਂ ਨੇ ਇੱਕ ਇਨਸਾਨ ਤੋਂ 2 ਰੁਪਏ ਉਧਾਰੇ ਲੈ ਲਏ ਤੇ ਵਾਪਸ ਕਰਨਾ ਭੁੱਲ ਗਏ ਤੇ ਉਹ ਇਨਸਾਨ ਬਹੁਤ ਦੁਖੀ ਹੋਇਆ ਕਿ ਮੇਰੀ ਮਿਹਨਤ ਦੀ ਕਮਾਈ ਚਾਹੇ 2 ਰੁਪਏ ਸੀ, ਉਹ ਸਾਧੂ ਸੰਤ ਨੇ ਰੱਖ ਲਈ ਤੇ ਉਹ ਸਾਧੂ ਸੰਤ ਨੇ ਸਾਰੀ ਉਮਰ ਰੱਬ ਦੀ ਭਗਤੀ ਕੀਤੀ। ਉਹ ਸਾਧੂ ਸੰਤ ਨੂੰ ਸੀਗਾ ਕਿ ਮੈਂ ਉੱਪਰ ਜਾਊਂਗਾ, ਉੱਪਰ ਜਾ ਕੇ ਮੈਨੂੰ ਸਵਰਗ ਦੇ ਦਰਵਾਜ਼ੇ ਮਿਲਣਗੇ, ਕਿਉਂਕਿ ਮੈਂ ਸਾਰੀ ਉਮਰ ਰੱਬ ਦੀ ਭਗਤੀ ਕੀਤੀ ਹੈ। ਤੇ ਜਦੋਂ ਉਹ ਸਾਧੂ ਸੰਤ ਉੱਤੇ ਜਾਂਦੇ ਨੇ ਤਾਂ ਉਹਨਾਂ ਨੂੰ ਫੇਰ ਵਾਪਸ ਧਰਤੀ ਤੇ ਆਉਣਾ ਪੈਂਦਾ ਹੈ, ਉਸ ਇਨਸਾਨ ਦੇ ਪੈਸੇ ਵਾਪਸ ਕਰਨ ਤੇ ਫੇਰ ਉਸ ਇਨਸਾਨ ਤੋਂ ਮਾਫੀ ਮੰਗਣ। ਉਹਨਾਂ ਦੀ ਕੀਤੀ ਹੋਈ ਸਾਰੀ ਭਗਤੀ ਵਾਪਸ ਉਹਨਾਂ ਨੂੰ ਫੇਰ ਕਰਨੀ ਪੈਂਦੀ ਹੈ। ਇਸ ਕਰਕੇ ਇਹ ਦੋ ਖਾਸ ਚੀਜ਼ਾਂ ਦਾ ਧਿਆਨ ਰੱਖਿਓ। ਇਹ ਤਾਂ ਸੀ ਉਹ ਦੋ ਖਾਸ ਚੀਜ਼ਾਂ ਜੋ ਆਪਾਂ ਧਿਆਨ ਵਿੱਚ ਰੱਖਣੀਆਂ ਨੇ, ਪਰ ਜਿਨ੍ਹਾਂ ਨੇ ਇਹ ਗਲਤੀ ਕਰ ਦਿੱਤੀ ਹੈ, ਪਤਾ ਸਿਰਫ ਉਹਨਾਂ ਨੂੰ ਹੈ ਕਿ ਅਸੀਂ ਇਹ ਗਲਤੀ ਕਰ ਦਿੱਤੀ ਹੈ ਤੇ ਉਹ ਗਲਤੀ ਸੁਧਾਰਨਾ ਵੀ ਚਾਹੁੰਦੇ ਨੇ। ਤਾਂ ਇਸ ਗਲਤੀ ਨੂੰ ਸੁਧਾਰਨ ਲਈ ਤੁਸੀਂ ਇੱਕ ਖਾਸ ਕੰਮ ਕਰਨਾ ਹੈ, ਜਿਹਦੇ ਨਾਲ ਇਹ ਗਲਤੀਆਂ ਮਾਫ ਹੋ ਜਾਣਗੀਆਂ ਤੇ ਅੱਗੇ ਤੋਂ ਇਸ ਗਲਤੀ ਦਾ ਤੁਸੀਂ ਧਿਆਨ ਰੱਖਿਓ। ਜਿਨ੍ਹਾਂ ਦੇ ਤਾਂ ਆਪਾਂ ਹੱਕ ਦੇ ਪੈਸੇ ਮਾਰ ਲਏ ਨੇ, ਬੇਸ਼ੱਕ ਉਹ ਇਨਸਾਨ ਇਸ ਦੁਨੀਆ ਤੇ ਹੈਗਾ ਚਾਹੇ ਨਹੀਂ ਹੈਗਾ, ਤੁਸੀਂ ਉਸ ਇਨਸਾਨ ਦੇ ਨਾਮ ਦਾ ਦਾਨ ਕਰਨਾ ਹੈ। ਜਦੋਂ ਤੁਸੀਂ ਦਾਨ ਕਰੋਗੇ ਓਨੇ ਰੁਪਏ, ਤਾਂ ਉਹ ਤੁਹਾਡੇ ਮਨ ਤੇ ਪਿਆ ਹੋਇਆ ਬੋਝ ਵਧੀਆ ਸਾਫ਼ ਹੋ ਜਾਏਗਾ। ਆਪਣੇ ਮਨ ਤੋਂ ਇਹ ਬੋਝ ਲਾਹੁਣਾ ਬਹੁਤ ਵੱਡੀ ਗੱਲ ਹੈ। ਜੇ ਤੁਹਾਡੇ ਮਨ ਤੇ ਇਹ ਬੋਝ ਪਿਆ ਰਹੇਗਾ ਤੇ ਤੁਸੀਂ ਜ਼ਿੰਦਗੀ ਵਿੱਚ ਅੱਗੇ ਨਹੀਂ ਵਧ ਸਕਦੇ। ਤੇ ਦੂਸਰੀ ਗੱਲ, ਜੇ ਤੁਸੀਂ ਕਿਸੇ ਦਾ ਦਿਲ ਦੁਖਾ ਦਿੱਤਾ ਹੈ, ਕਿਸੇ ਨੇ ਤੁਹਾਨੂੰ ਬਦਦੁਆ ਦੇ ਦਿੱਤੀ ਹੈ ਤੇ ਤੁਹਾਡੇ ਮਨ ਦੇ ਵਿੱਚ ਇਦਾਂ ਹੈ ਕਿ ਉੱਥੇ ਗਲਤੀ ਵੀ ਮੇਰੀ ਹੈ ਤੇ ਮੈਂ ਉਹਨੂੰ ਮਾੜਾ ਚੰਗਾ ਵੀ ਬੋਲਿਆ, ਅੱਗੋਂ ਉਹਨੇ ਵੀ ਮੈਨੂੰ ਬਦਦੁਆ ਦਿੱਤੀ, ਤਾਂ ਤੁਸੀਂ ਉਸ ਇਨਸਾਨ ਤੋਂ ਜਾ ਕੇ ਮਾਫੀ ਮੰਗੋ। ਤੁਸੀਂ ਉੱਥੋਂ ਮਾਫੀ ਦਰਅਸਲ ਉਸ ਇਨਸਾਨ ਤੋਂ ਨਹੀਂ, ਉਹਨੇ ਜਿਹਦੇ ਅੱਗੇ ਦੁਆ ਫਰਿਆਦ ਕੀਤੀ ਹੈ ਉਸ ਰੱਬ ਤੋਂ ਮੰਗ ਰਹੇ ਹੋ ਤੇ ਉਹ ਰੱਬ ਤੁਹਾਨੂੰ ਜ਼ਰੂਰ ਮਾਫ ਕਰੇਗਾ। ਇੱਥੇ ਇੱਕ ਖਾਸ ਗਲਤੀ ਦਾ ਧਿਆਨ ਰੱਖਿਓ, ਅੱਗੇ ਤੋਂ ਤੁਸੀਂ ਇਹ ਗਲਤੀਆਂ ਨਾ ਕਰੋ, ਕਿਉਂਕਿ ਵਾਰ-ਵਾਰ ਕੀਤੀ ਗਲਤੀ ਗੁਨਾਹ ਬਣ ਜਾਂਦੀ ਹੈ। ਇੱਦਾਂ ਨਹੀਂ ਕਿ ਗਲਤੀਆਂ ਕਰ ਲਈਆਂ ਤੇ ਮਾਫੀ ਮੰਗ ਲਈ। ਅੱਗੇ ਤੋਂ ਇਹ ਗਲਤੀਆਂ ਨਾ ਹੀ ਹੋਣ ਤੇ ਵਧੀਆ ਗੱਲ ਹੈ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ਕੇ Darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।